ਹਾਂਜੀ ਆਂਟੀ, ਤੁਹਾਡਾ ਨਾਮ ਕੀ ਹੈ ਜੀ?
ਚਰਨਜੀਤ ਕੌਰ ਜੀ।
ਆਂਟੀ, ਅੱਜ ਆ ਤੁਹਾਡੇ ਘਰ ਤੇ ਜੋ ਸਫੈਦੇ ਡਿੱਗੇ ਹੋਏ ਨੇ, ਕੀ ਮਸਲਾ ਕੀ ਹੋ ਗਿਆ ਸੀਗਾ ਜੀ?
ਹਾਂਜੀ। ਅਸੀਂ ਦੋ ਮਹੀਨੇ ਪਹਿਲਾਂ ਕਹਿਤਾ ਤੀ ਜੀ ਇਹ ਬੰਦੇ ਨੂੰ ਵੀ ਸਾਡੇ ਘਰ ਕੋਲੋਂ ਸਪੈਦੇ ਪੱਟ ਲਾ, ਵੀ ਸਾਡੇ ਘਰ ਤੇ ਗਿਰਨ ਦਾ ਖਤਰਾ। ਇਹ ਕਹਿੰਦਾ ਜੇ ਗਿਰੂਗਾ ਤਾਂ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਜਿਹੜਾ ਨੁਕਸਾਨ ਹੋਊਗਾ ਮੈਂ ਭਰੂੰਗਾ ਤੁਹਾਡਾ।
ਅੱਛਾ ਜੀ।
ਅੱਜ ਜੀ ਮੁੱਕਰ ਰਿਹਾ, ਕਹਿੰਦਾ ਮੈਂ ਤਾਂ ਇਹ ਗੱਲ ਕਹੀ ਨਹੀਂ ਹੈਗੀ।
ਤੇ ਹੁਣ ਆਹ ਜਿਹੜੀਆਂ ਤਰੇੜਾਂ ਵਗੈਰਾ ਆਈਆਂ ਹੋਈਆਂ ਨੇ?
ਇਹ ਸਪੈਦਿਆਂ ਦੀ ਕਾਰਨ ਆਈਆਂ ਵੀਆਂ ਨੇ ਜੀ। ਸਪੈਦੇ ਜਦੋਂ ਹਨੇਰੀ ਚੱਲਦੀ ਆ, ਹਵਾ ਚੱਲਦੀ ਆ, ਇਹ ਕੰਧ ਨਾਲ ਵੱਜਦੇ ਨੇ ਜੀ।
ਅੱਛਾ ਜੀ। ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਇਹ ਸਾਰਾ ਮਸਲਾ ਹੈ ਕੀ ਹੈ ਜੀ?
ਇਹ ਅਸੀਂ ਦੋ ਮਹੀਨੇ ਪਹਿਲਾਂ ਕਿਹਾ ਸੀਗਾ ਵੀ ਸਾਡੇ ਨਿੱਕਾ ਜਿਹਾ ਬੱਚਾ, ਕੱਲ੍ਹ ਨੂੰ ਸਾਡਾ ਨੁਕਸਾਨ ਹੋ ਜਾਊਗਾ ਜੀ, ਗਰੀਬ ਬੰਦੇ ਦਿਹਾੜੀ ਕਰਕੇ ਪਤਾ ਨਹੀਂ ਕਿਵੇਂ ਇਸੇ ਢੱਕਣ ਕਰਿਆ ਸੀਗਾ।
ਹਾਂਜੀ।
ਤੇ ਹਜ਼ਾਰ ਦੋ ਹਜ਼ਾਰ ਦੇ ਸਫੈਦੇ ਨੇ ਕੋਈ ਚੀਜ਼ ਦਾ ਨੁਕਸਾਨ ਹੋ ਗਿਆ, ਕਹਿੰਦਾ ਮੈਂ ਭਰੂੰਗਾ, ਜੇ ਕੋਈ ਚੀਜ਼ ਮਰ ਗਿਆ ਅਸੀਂ ਪੈਸੇ ਕੀ ਕਰਨੇ ਨੇ।
ਠੀਕ ਹੈ ਜੀ।
ਹੁਣ ਰਾਤ ਜਿਵੇਂ ਸਫੈਦਾ ਗਿਰਿਆ, ਮੈਂ ਵੀ ਨਹੀਂ, ਮੈਂ ਤਲਵੰਡੀ ਸੀਗਾ, ਉੱਥੋਂ ਆਇਆ, ਮੈਨੂੰ ਫੋਨ ਕੀਤਾ ਬੱਚਿਆਂ ਨੂੰ, ਹਨੇਰੀ ਚ ਰਾਤ ਨੂੰ ਝਾੜਾਂ ਝੁੰਬੜਾਂ 'ਚ ਕਿਵੇਂ ਫਸਦਾ ਆਇਆ ਮੈਂ, ਤਾਂ ਆ ਕੇ ਬੱਚੇ ਘਰੇ ਵੜੇ ਨੇ।
ਅੱਛਾ ਜੀ।
ਤੇ
ਤੇ ਤੁਸੀਂ ਸਰਪੰਚ ਵਗੈਰਾ ਕੋਲ ਕਦੇ ਕੋਈ ਇਤਲਾਹ ਵਗੈਰਾ?
ਨਹੀਂ, ਸਰਪੰਚ ਨੂੰ ਬੁਲਾਇਆ ਸੀਗਾ, ਸਰਪੰਚ ਕਹਿੰਦਾ ਵੀ ਚੱਲ ਹੁਣ ਸਵੇਰੇ, ਕਹਿੰਦਾ ਪੱਟ ਦਿੰਦਾ ਇਹ। ਹੁਣ ਇਹ ਇਹ ਤਾਂ ਜਿਹੜੇ ਦੋ ਸਫੈਦੇ ਨੇ ਪੱਟ ਲੂਗਾ, ਬਾਕੀ ਕਿੱਥੇ ਜਾਣਗੇ?
ਅੱਛਾ ਜੀ।
ਬਾਕੀ ਵੀ ਪੱਟਣੇ ਚਾਹੀਦੇ ਨੇ ਜੀ।
ਕੋਈ ਨੇਰੀ ਨੇਰੀ ਬੁੱਲੇ ਦਾ ਕੁਤਵਾਰ ਕਿਸੇ ਟਾਈਮ ਵੀ ਆ ਸਕਦਾ।
ਅੱਛਾ ਜੀ।
ਹੁਣ ਜੇ ਕੋਈ ਕੱਲ੍ਹ ਨੂੰ ਜੀਅ ਦਾ ਹੀ ਨੁਕਸਾਨ।
ਇਹ ਤਾਂ ਬਾਈ ਪਹਿਲਾਂ ਨਹੀਂ ਹੈ।
ਤੈਨੂੰ ਕਹਿੰਦਾ ਤੂੰ ਕਾਹਤੋਂ ਬੋਲਦਾ ਮੈਂ ਵਿੱਚ ਵੀਡੀਓ ਚੱਲ ਰਹੀ।